ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਕੋਲੇ ਆਈ ਸੀ ਫੋਰਚੂਨਰ। ਆ ਗੱਡੀ ਗਰਮ ਹੁੰਦੀ ਸੀ ਤੇ ਪਾਣੀ ਘਟਾਉਂਦੀ ਸੀ। ਇਹਦਾ ਹੋ ਗਿਆ ਰੇਡੀਏਟਰ ਲੀਕ। ਆਹ ਦੇਖੋ, ਕੂਲੈਂਟ ਮਾਰਿਆ ਹੋਇਆ ਹਲਕਾ ਹਲਕਾ ਤੁਹਾਨੂੰ ਚਮਕਦਾ, ਉਹ ਪੱਖੇ ਤੇ ਲੱਗਿਆ ਹੋਇਆ ਕੂਲੈਂਟ। ਰੈੱਡ ਜਿਹੇ ਕਲਰ ਦਾ ਹੁੰਦਾ, ਪਿੰਕ ਕਲਰ। ਆਹ ਦੇਖੋ ਰੇਡੀਏਟਰ ਦੀ ਕੰਡੀਸ਼ਨ। ਆਹ ਕੰਡੀਸ਼ਨ ਸੀ ਰੇਡੀਏਟਰ ਦੀ। ਆਹ ਦੇਖੋ, ਆਹ ਲੀਕ ਹੋਇਆ ਹੋਇਆ ਇੱਥੋਂ ਤੇ ਉਰੋਂ। ਸਿਮ ਦਾ ਹੀ ਸੀਗਾ, ਥੋੜਾ ਥੋੜਾ ਕਰਕੇ ਥੋੜੇ ਦਿਨਾਂ ਬਾਅਦ ਪਾਣੀ ਘਟਾ ਦਿੰਦਾ ਸੀ। ਯਾਨੀ 1 ਲੱਖ ਪਾਣੀ ਨਹੀਂ ਘਟਾਉਂਦਾ ਸੀ, 4-5 ਦਿਨਾਂ ਬਾਅਦ ਪਾਣੀ ਘਟਾਉਂਦਾ ਸੀ। ਐਸੇ ਰੇਡੀਏਟਰ ਸਾਫ਼ ਆ, ਆਹ ਚੀਜ਼ ਤੇ ਕੰਡੀਸ਼ਨ ਇੱਥੋਂ ਖਰਾਬ ਹੈ ਜੀ। ਰੇਡੀਏਟਰ ਮੰਗਾ ਲਿਆ ਆਪਾਂ ਨੇ, ਦਿਖਾਉਂਦੇ ਆ ਤੁਹਾਨੂੰ ਉਹ ਵੀ। ਆਹ ਆ ਗਿਆ ਆਪਣਾ ਓਰੀਜਨਲ ਰੇਡੀਏਟਰ। ਆਹ ਕਰ ਦੇਣਾ ਫਿੱਟ ਆਪਾਂ ਨੇ ਹੁਣ ਤੇ ਗੱਡੀ ਜਮਾ ਓਕੇ। ਪਾਣੀ ਪੂਣੀ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ ਹਰੇਕ ਵੀਰ ਭਰਾ ਨੂੰ, ਕਿਉਂਕਿ ਪਾਣੀ ਨਿਕਲ ਜਾਵੇ ਫੇਰ ਤਾਂ ਨੁਕਸਾਨ ਹੀ ਨੁਕਸਾਨ ਆ। ਗੱਡੀ ਗਰਮ ਹੁੰਦੀ ਆ, ਹੋਰ ਪ੍ਰੋਬਲਮਾਂ ਕਈ ਆ ਜਾਂਦੀਆਂ ਨੇ ਹੈੱਡ ਗੈਸਕਟ ਨੂੰ। ਇਸ ਕਰਕੇ ਧਿਆਨ ਜ਼ਰੂਰ ਰੱਖੋ ਪਾਣੀ ਦਾ। ਸਤਿ ਸ੍ਰੀ ਅਕਾਲ।